Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਇੱਕ ਰਿਪੋਰਟ ਬੜੀ ਅਹਿਮ ਹੈ। ਇਹ ਰਿਪੋਰਟ ਖੁਲਾਸੇ ਕਰਦੀ ਹੈ ਕਿ ਜਿਹੜੇ ਸਾਡੇ ਲੋਕਤੰਤਰ ਦੇ ਮੰਦਰ ਦੇ ਪੁਜਾਰੀ ਨੇ ਉਹ ਕਿੰਨੇ ਦਾਗੀ ਨੇ। ਨਵੀਂ ਚੁਣੀ ਗਈ 2024 ਦੀ ਮੋਦੀ ਸੰਸਦ ਕੈਬਨਿਟ ਦੇ ਵਿੱਚ ਕਿੰਨੇ ਮੰਤਰੀ ਪੜ੍ਹੇ ਲਿਖੇ ਨੇ, ਕਿੰਨੇ ਅਮੀਰ ਨੇ ਤੇ ਕਿੰਨੇ ਗਰੀਬ ਨੇ ਤੇ ਕਿੰਨਿਆਂ ਤੇ ਬਲਾਤਕਾਰ ਦੇ ਕਤਲਾਂ ਦੇ ਮੁਕੱਦਮੇ ਚੱਲਦੇ ਨੇ। ਹੈਰਾਨੀਜਨਕ ਪੱਖ ਇਹ ਹੈ ਕਿ ਇਹਨਾਂ ਮੋਦੀ ਸਾਹਿਬ ਦੇ 72 ਮੰਤਰੀਆਂ ਚੋਂ 39% ਤੇ ਅਪਰਾਧਿਕ ਮਾਮਲੇ ਦਰਜ ਨੇ, ਕ੍ਰਿਮੀਨਲ ਕੇਸ ਦਰਜ ਨੇ ਇਹਨਾਂ ਮੰਤਰੀਆਂ ਸੰਤਰੀਆਂ ਤੇ। ਮੋਦੀ ਸਰਕਾਰ ਦੀ ਕੈਬਨਿਟ 3 ਦੇ ਵਿੱਚ 71 ਮੰਤਰੀਆਂ ਦੇ ਵਿੱਚੋਂ 80% ਮੰਤਰੀ ਗ੍ਰੈਜੂਏਟ ਨੇ ਜਾਂ ਇਸ ਤੋਂ ਜ਼ਿਆਦਾ ਪੜ੍ਹੇ ਨੇ। ਉੱਥੇ 11 ਮੰਤਰੀ ਨੇ ਜਿਹੜੇ ਉਹ ਯਾਨੀ ਕਿ 15% ਮੰਤਰੀ ਆਪਣੀ ਜਿਹੜੀ ਸਿੱਖਿਆ ਯੋਗਤਾ ਉਹਨਾਂ ਦੀ 12ਵੀਂ ਤੱਕ ਉਹਨਾਂ ਨੇ ਐਲਾਨ ਕੀਤੀ ਹੈ ਤੇ 3 ਡਿਪਲੋਮਾ ਹੋਲਡਰ ਨੇ, ਯਾਨੀ 11 ਮੰਤਰੀ 12ਵੀਂ ਪਾਸ ਨੇ ਤੇ 3 ਡਿਪਲੋਮਾ ਹੋਲਡਰ ਨੇ। ਮੰਤਰੀਆਂ ਦੇ ਖਿਲਾਫ ਦਰਜ ਕੇਸਾਂ 'ਤੇ ਅਗਰ ਨਜ਼ਰ ਮਾਰੀ ਜਾਵੇ ਤਾਂ ਟੋਟਲ 72 ਦੇ ਵਿੱਚੋਂ 28 ਮੰਤਰੀਆਂ ਦੇ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ 28 ਚੋਂ 19 ਤੇ ਤਾਂ ਅਤਿ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ, ਯਾਨੀ ਕਤਲ ਦਾ ਕੋਸ਼ਿਸ਼, ਅਗਵਾ ਕਰਨ ਦੀ ਕੋਸ਼ਿਸ਼, ਮਹਿਲਾਵਾਂ ਦੀ ਛੇੜਛਾੜ ਜਾਂ ਰੇਪ ਦੀ ਕੋਸ਼ਿਸ਼। 28 ਚੋਂ 19 ਸੱਜਣ ਅਜਿਹੇ ਨੇ ਜਿਨ੍ਹਾਂ ਤੇ ਇਹ ਤਿੰਨ ਕਿਸਮ ਦੇ ਅਤਿ ਗੰਭੀਰ ਸੀਰੀਅਸ ਕ੍ਰਾਈਮ ਦੇ ਮਾਮਲੇ ਦਰਜ ਨੇ। ਟੋਟਲ 28 ਦੇ ਵਿੱਚ 72 ਦੇ ਵਿੱਚੋਂ 28 ਮੰਤਰੀ ਜਾਣੀ ਕਿ 39% ਦਾਗੀ ਨੇ, ਜਿਨ੍ਹਾਂ ਚੋਂ 19 ਤੇ ਤਾਂ 19 ਮੰਤਰੀਆਂ ਤੇ ਤਾਂ 28 ਚੋਂ 19 ਮੰਤਰੀਆਂ ਤੇ ਬਹੁਤ ਗੰਭੀਰ ਕਤਲਾਂ ਦੇ, ਔਰਤਾਂ ਨਾਲ ਛੇੜਛਾੜ, ਰੇਪ ਦੇ ਜਾਂ ਅਗਵਾ ਕਰਨ ਦੇ ਮਾਮਲੇ ਦਰਜ ਨੇ। ਇਹ ਖੁਲਾਸਾ Association for Democratic Reforms ADR the report ਕਰਦੀ ਹੈ। ਇਹਨਾਂ ਲੋਕ ਸਭਾ ਦੇ ਵਿੱਚ ਜਿਹੜੇ ਚੁਣੇ ਗਏ ਇਹ ਕਰੋੜਪਤੀ ਮੰਤਰੀ ਨੇ, ਉਹਨਾਂ ਦਾ ਜ਼ਿਕਰ ਕਰੀਏ ਤਾਂ ਇਹਨਾਂ 72 ਦੇ ਵਿੱਚੋਂ 70 ਮੰਤਰੀ ਯਾਨੀ ਕਿ 98.5% ਮੰਤਰੀ 1 ਕਰੋੜ ਤੋਂ ਜ਼ਿਆਦਾ ਦੀ ਜਾਇਦਾਦ ਦੇ ਮਾਲਕ ਨੇ, ਜਿਨ੍ਹਾਂ ਦੇ ਵਿੱਚੋਂ 6 ਮੰਤਰੀਆਂ ਕੋਲ ਤਾਂ 100 ਕਰੋੜ ਤੋਂ ਜ਼ਿਆਦਾ ਦੀ ਜਾਇਦਾਦ ਹੈ। ਤੇ ਸਭ ਤੋਂ ਘੱਟ ਜਾਇਦਾਦ ਵਾਲਾ ਮੰਤਰੀ ਹਮ ਪਾਰਟੀ ਦਾ ਜੀਤਨ ਰਾਮ ਮਾਂਝੀ ਹੈ, ਜਿਹੜਾ ਕਿ ਅੱਤ ਦਲਿਤ ਪਰਿਵਾਰਾਂ ਚੋਂ ਆਉਂਦਾ ਹੈ, ਮੂਸੇਹਾਰ ਕਮਿਊਨਿਟੀ ਚੋਂ ਆਉਂਦਾ, ਜਿਹਦੇ ਬਾਰੇ ਕਿਹਾ ਜਾਂਦਾ ਕਿ ਚੂਹੇ ਵਗੈਰਾ ਖਾਂਦੀ ਹੈ ਕਮਿਊਨਿਟੀ। ਮਾਫ ਕਰਨਾ, ਉਹਦੀ ਆਇਡੈਂਟੀਟੀ ਲਈ ਮੈਂ ਦੱਸ ਰਿਹਾ, ਮੂਸੇਹਾਰ ਕਮਿਊਨਿਟੀ ਹੈ ਜੀਤਨ ਰਾਮ ਮਾਂਝੀ। ਇਹਨਾਂ ਕੋਲ ਵੀ 30 ਲੱਖ ਦੇ ਕਰੀਬ ਜਾਇਦਾਦ ਹੈ, ਯਾਨੀ ਲੱਖਪਤੀ ਹੈਗੇ ਨੇ, ਕਰੋੜਪਤੀ ਨਹੀਂ ਹੈ। ਘੱਟੋ ਘੱਟ ਇੱਕੋ ਹੀ ਮੰਤਰੀ ਨੇ ਜਿਹੜੇ ਕਰੋੜਪਤੀ ਨਹੀਂ ਹੈ। ਤੇ ਇਸ ਤੋਂ ਇਲਾਵਾ ADR ਦੇ 71 ਮੰਤਰੀਆਂ ਦੀ ADR ਦੀ ਰਿਪੋਰਟ ਦੱਸਦੀ ਹੈ ਕਿ ਇਹਨਾਂ ਟੋਟਲ 71 ਮੰਤਰੀਆਂ ਦੀ ਜਾਇਦਾਦ 107 ਕਰੋੜ ਰੁਪਏ ਦੇ ਕਰੀਬ ਬਣਦੀ ਹੈ।
ਹਾਲਾਂਕਿ ਇਸ ਸਿਲਸਿਲੇ 'ਚ ਅਗਰ ਵੇਖਿਆ ਜਾਵੇ, ਇਹਨਾਂ 'ਚੋਂ ਜਿਹੜੇ ਸਭ ਤੋਂ ਅਮੀਰ ਨੇ ਉਹਨਾਂ ਦਾ ਵੀ ਜ਼ਿਕਰ ਕਰਾਂਗੇ। ਐਵਰੇਜ ਇਹਨਾਂ ਦੀ ਜੇ ਵੰਡ ਦਿੱਤੀ ਜਾਵੇ ਸਾਰਿਆਂ ਦੀ ਔਸਤ, ਤਾਂ 107 ਕਰੋੜ ਇੱਕ ਦੇ ਹਿੱਸੇ ਆਉਂਦਾ, ਕਿਉਂਕਿ ਵਿੱਚ ਬਹੁਤ ਸਾਰੇ ਜ਼ਿਆਦਾ ਅਮੀਰ ਵੀ ਨੇ। ਜੋ ਇਸ ਤਰ੍ਹਾਂ ਸਭ ਤੋਂ ਜਿਹੜੇ ਇਸ ਵਾਰ ਦੇ ਅਮੀਰ ਨੇ ਚੰਦਰ ਸ਼ੇਖਰ, ਉਹ 5705 ਕਰੋੜ ਦੇ ਮਾਲਕ ਨੇ। ਇੱਕ ਪਾਸੇ ਜੀਤਨ ਰਾਮ ਮਾਂਝੀ 33 ਕਰੋੜ ਦੇ ਮਾਲਕ ਨੇ। ਜਾਣੀ ਇਹ ਸਾਰੀ ਜਾਇਦਾਦ ਨੂੰ ਅਗਰ ਇਕੱਠੇ ਹੀ ਕਰਕੇ 72 ਮੰਤਰੀਆਂ 'ਚ ਵੰਡ ਦਿੱਤਾ ਜਾਵੇ ਤਾਂ ਇੱਕ ਇੱਕ ਮੰਤਰੀ ਦੇ ਹਿੱਸੇ 107 ਕਰੋੜ 94 ਲੱਖ ਰੁਪਈਆ ਆਉਂਦਾ। ਇਸ ਸਿਲਸਿਲੇ ਵਿੱਚ ਇਹਨਾਂ ਦੇ ਖਿਲਾਫ ਜਿਹੜੇ ਕੇਸ ਦਰਜ ਨੇ ਉਹਨਾਂ ਦੀ ਵੀ ਤਫਸੀਲ ਸਾਂਝੀ ਕਰਾਂਗੇ। ਰਾਜ ਸਭਾ ਦੇ ਅਗਰ 10 ਮੈਂਬਰਾਂ ਦਾ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਦੇ ਵਿੱਚ ਚੁਣੇ ਜਾਣ ਕਾਰਨ ਇਹ ਸੀਟਾਂ ਖਾਲੀ ਹੋ ਗਈਆਂ। ਬਿਹਾਰ ਤੋਂ ਮੀਸਾ ਭਾਰਤੀ ਤੇ ਵਿਵੇਕ ਠਾਕੁਰ, ਅਸਾਮ ਤੋਂ ਜਿਹੜੇ ਕਮੱਖਿਆ ਪ੍ਰਸਾਦ ਤੇ ਸਰਬਾਨੰਦ ਸੋਨਵਾਲ, ਮਹਾਰਾਸ਼ਟਰ ਤੋਂ ਛਤਰਪਤੀ ਉਦਯਨਰਾਜੇ ਭੌਂਸਲੇ ਤੇ ਪਿਊਸ਼ ਗੋਇਲ, ਇਹ ਸੀਟ ਸ਼ਾਮਲ ਹੈ। ਹਰਿਆਣਾ ਤੋਂ ਦੀਪਿੰਦਰ ਹੁੱਡਾ, ਮੱਧ ਪ੍ਰਦੇਸ਼ ਤੋਂ ਜੋਤੀਰਾਦਿੱਤਿਆ ਸਿੰਧੀਆ, ਰਾਜਸਥਾਨ ਤੋਂ ਕੇਸੀ ਵੇਣੂਗੋਪਾਲ ਤੇ ਤ੍ਰਿਪੁਰਾ ਤੋਂ ਵਿਪਲਬ ਕੁਮਾਰ ਦੇਵ ਦੀ ਇਹ ਸੀਟ ਹੈ। ਸੋ ਰਾਜ ਸਭਾ ਸੈਕਟਰੀਏਟ ਨੇ ਇਹਨਾਂ ਖਾਲੀਆਂ ਦੇ ਬਾਰੇ ਸੂਚਨਾ ਕਰ ਦਿੱਤੇ ਜਾਣ ਦੀ ਜਾਣਕਾਰੀ ਦਿੱਤੀ ਹੈ। ਫਿਰ ਇਹ ਰਾਜ ਸਭਾ ਦੀਆਂ 10 ਸੀਟਾਂ ਤੇ ਮੁੜ ਚੋਣਾਂ ਹੋਣਗੀਆਂ। ਹੁਣ ਜਿਹੜੇ ਹਾਰੇ ਹੋਏ ਬਣਾ ਦਿੱਤੇ ਗਏ ਨੇ ਉਹ ਤਾਂ ਰਾਜ ਸਭਾ 'ਚ ਨੇ, ਜੇ ਨਹੀਂ ਕੋਈ ਰਾਜ ਸਭਾ 'ਚ ਤਾਂ ਉਸ ਨੂੰ ਰਾਜ ਸਭਾ ਦੇ ਵਿੱਚ ਚੁਣਿਆ ਜਾਏਗਾ, ਪਰ ਇਸ ਵਾਰੀ ਰਾਜ ਸਭਾ ਦੇ ਵਿੱਚ ਵੀ ਅੰਕੜਾ ਗੜਬੜਾਏਗਾ। ਤੇ ਇਹ ਮੋਦੀ ਸਰਕਾਰ ਦੇ ਜਿਹੜੇ 28 ਮੰਤਰੀਆਂ ਦੇ ਖਿਲਾਫ ਅਪਰਾਧਿਕ ਮਾਮਲੇ ਨੇ ਤੇ ਉਹਨਾਂ ਦਾ ਜ਼ਿਕਰ ਕਰਾਂਗੇ। ਸੋ ਸਭ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਆਂਧਰਾ ਪ੍ਰਦੇਸ਼ ਦੇ ਗੁੰਟੂਰ ਤੋਂ ਚੋਣ ਜਿੱਤੇ TDP ਦੇ ਆਗੂ ਡਾਕਟਰ ਚੰਦਰ ਸ਼ੇਖਰ ਪੇਸਾਮਾਨੀ ਨੇ, ਜੋ ਪੇਸ਼ੇ ਤੋਂ ਡਾਕਟਰ ਨੇ, ਉਹਨਾਂ ਕੋਲ 5705 ਕਰੋੜ ਦੀ ਜਾਇਦਾਦ ਹੈ। ਇਹਨਾਂ 71 ਦੇ ਵਿੱਚੋਂ ਜਾਣੀ ਕਿ 28% 28 ਮੰਤਰੀ, 39% ਮੈਂਬਰਾਂ ਨੇ ਆਪਣੇ ਹਲਫਨਾਮੇ 'ਚ ਜੋ ਜਾਣਕਾਰੀ ਦਿੱਤੀ ਹੈ ਉਹਦੇ 'ਚ ਉਹਨਾਂ ਤੇ ਇਸ ਤਰ੍ਹਾਂ ਦੇ ਅਪਰਾਧਿਕ ਕੇਸ ਦਰਜ ਨੇ। ਸੋ ਜਿਸ ਸਿਲਸਿਲੇ ਵਿੱਚ ਇਹਨਾਂ ਤੋਂ ਇਲਾਵਾ ਕੇਂਦਰ ਦੇ 8 ਮੰਤਰੀਆਂ ਦੇ ਖਿਲਾਫ ਹੇਟ ਸਪੀਚ ਦੇ ਮਾਮਲੇ ਨੇ, ਯਾਨੀ ਕਿ ਇਹਨਾਂ ਨੇ ਗੰਦੀ ਭਾਸ਼ਾ ਵਰਤੀ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ, ਧਰਮਿੰਦਰ ਪ੍ਰਧਾਨ, ਗਿਰੀਰਾਜ ਸਿੰਘ, ਸ਼ੋਭਾ ਕਰੰਦਲਾਜੇ, ਨਿਤਿਆਨੰਦ ਰਾਏ ਦੇ ਨਾਂ ਇਹਨਾਂ 'ਚ ਸ਼ਾਮਲ ਨੇ। ਇਸ ADR ਦੀ ਰਿਪੋਰਟ ਦੇ ਮੁਤਾਬਕ TDP ਦੇ ਜਿਸ ਤਰ੍ਹਾਂ ਆਗੂ ਚੰਦਰ ਸ਼ੇਖਰ ਪੇਸਮਾਨੀ 5700 ਕਰੋੜ ਦੇ ਮਾਲਕ ਨੇ ਤੇ ਦੂਸਰਾ ਨਾਂ ਜੋਤੀ ਰਾਓ ਸਿੰਧਿਆ ਦਾ, ਜਿਹੜਾ 424 ਕਰੋੜ ਦੀ ਜਾਇਦਾਦ ਦਾ ਮਾਲਕ ਹੈ। ਪਹਿਲਾਂ ਇਹ ਕਾਂਗਰਸੀ, ਰਾਹੁਲ ਗਾਂਧੀ ਦਾ ਬਹੁਤ ਨਜ਼ਦੀਕੀ ਦੋਸਤ ਸੀ। ਇਸ ਤੋਂ ਬਾਅਦ ਜਨਤਾ ਦਲ ਐਸ ਦਾ HD Kumar Swamy ਹੈ, ਜਿਹੜਾ 217 ਕਰੋੜ ਦਾ ਮਾਲਕ ਹੈ। ਇਹ ਤਾਂ ਹਾਲਾਂਕਿ ਉਹ ਅੰਕੜੇ ਨੇ ਜਿਹੜੇ ਇਹਨਾਂ ਨੇ ਇੱਕ ਨੰਬਰ 'ਚ ਦਿਖਾਏ ਹੋਏ ਨੇ, ਤੇ ਇਹ ਜੇ 200 ਕਰੋੜ ਦਾ ਮਾਲਕ ਹੈ ਤਾਂ ਘੱਟੋ ਘੱਟ ਮੇਰੇ ਮੁਤਾਬਕ ਜਿਹੜੀ ਗੈਰ ਕਾਨੂੰਨੀ ਮਿਲਾ ਕੇ ਜਾਂ ਜਿਹੜੀ ਸ਼ੋਅ ਨਹੀਂ ਹੋ ਰਹੀ ਉਹ ਮਿਲਾ ਕੇ 2000 ਕਰੋੜ ਦਾ ਮਾਲਕ ਹੋਏਗਾ। ਸੋ ਹੋਰ ਮੰਤਰੀ ਜਿਹੜੇ ਨੇ, ਜਿਹੜੇ 100 ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ ਨੇ, ਉਹਨਾਂ 'ਚ ਅਸ਼ਵਨੀ ਵੈਸ਼ਨਵ ਹੈ, ਰਾਓ ਇੰਦਰਜੀਤ ਸਿੰਘ ਹੈ, ਪਿਊਸ਼ ਗੋਇਲ ਹੈ, ਯਾਨੀ 100 ਕਰੋੜ ਵਾਲੇ ਤਾਂ ਬਹੁਤ ਜ਼ਿਆਦਾ ਨੇ। ਸੋ ਇਸ ਸਿਲਸਿਲੇ ਵਿੱਚ ਸਭ ਤੋਂ ਗਰੀਬ ਵੀ ਹੈ ਜਿਹੜਾ ਜੀਤਨ ਰਾਮ ਮਾਂਝੀ, ਉਹ 33 ਲੱਖ ਦਾ ਮਾਲਕ ਹੈ। ਸੋ ਇਸ ਸਿਲਸਿਲੇ ਵਿੱਚ ਇਹਨਾਂ ਮੰਤਰੀਆਂ ਦਾ ਜੋ ਉਭਾਰ ਹੈ ਅਤੇ ਇਹਨਾਂ ਨੇ ਕਾਰਜ ਭਾਗ ਆਪਣੇ ਸੰਭਾਲ ਲਏ ਨੇ, ਪਰ ਰਵਨੀਤ ਬਿੱਟੂ ਵੀ 5.5 ਕਰੋੜ ਦਾ ਮਾਲਕ ਹੈ, ਜਿਹੜਾ ਕਹਿੰਦਾ ਮੇਰੇ ਕੋਲ ਰਹਿਣ ਲਈ ਜਗ੍ਹਾ ਨਹੀਂ ਸੀ। ਸੋ ਆਪਣੇ ਪਰਿਵਾਰਕ ਮੈਂਬਰਾਂ ਨਾਲ ਉਹਨੇ ਵੀ ਸਹੁੰ ਚੁੱਕੀ ਹੈ ਅਤੇ ਉਹਨੇ ਵੀ ਆਪਣਾ ਦਫ਼ਤਰ ਸੰਭਾਲ ਲਿਆ, ਸੋਹਣਾ ਟਿੱਕਾ ਟੁੱਕਾ ਲਾ ਕੇ ਬੈਠਾ ਮੱਥੇ 'ਤੇ। ਚੰਗੀ ਗੱਲ ਹੈ ਭਾਈ, ਸਭ ਧਰਮਾਂ ਦਾ ਸਤਿਕਾਰ ਕਰੋ ਅਤੇ ਇਹਦੇ 'ਚ ਸਾਰੇ ਖੁਸ਼ ਹੁੰਦੇ ਨੇ। ਸੋ ਕਿਉਂਕਿ ਜਦੋਂ ਕੋਈ ਗੈਰ ਸਿੱਖ ਪੱਗ ਬੰਨ੍ਹ ਲੈਂਦਾ ਤਾਂ ਸਿੱਖ ਵੀ ਖੁਸ਼ ਹੁੰਦੇ ਨੇ ਨਾ। ਸੋ ਇਹ ਕੁਦਰਤੀ ਹੈ, ਜਦੋਂ ਤੁਸੀਂ ਕਿਸੇ ਧਰਮ ਦੇ ਚਿੰਨ੍ਹ ਦਾ ਇਸਤੇਮਾਲ ਕਰਦੇ ਹੋ ਤਾਂ ਉਸ ਧਰਮ ਵਾਲਿਆਂ ਨੇ ਖੁਸ਼ ਹੋਣਾ ਲਾਜ਼ਮੀ ਹੈ। ਸੋ ਇਸ ਸਿਲਸਿਲੇ ਵਿੱਚ ਸਾਰਿਆਂ ਨੂੰ ਖੁਸ਼ ਕਰਨਾ ਇਹ ਜੁਗਾੜਬਾਜ਼ੀ ਹੁੰਦੀ ਹੈ। ਸੋ ਇਹ ADR ਦੀ ਰਿਪੋਰਟ ਦੱਸਦੀ ਹੈ ਕਿ ਕੈਬਨਿਟ ਦੇ ਵਿੱਚ ਮਹਿਲਾਵਾਂ ਦੀ ਨੁਮਾਇੰਦਗੀ ਘਟ ਗਈ ਹੈ। ਇਹਨਾਂ 71 ਮੰਤਰੀਆਂ 'ਚ ਸਿਰਫ 7 ਮਹਿਲਾਵਾਂ ਨੇ, ਜਦੋਂ ਕਿ ਪਿਛਲੇ ਸਾਲ ਇਹਨਾਂ ਦੀ ਗਿਣਤੀ ਮੇਰੇ ਖਿਆਲ 11 ਸੀਗੀ। ਅਤੇ ਮੋਦੀ ਸਰਕਾਰ ਦੀ ਮੰਤਰੀਆਂ ਦੀ ਜਿੱਥੋਂ ਤੱਕ ਸਿੱਖਿਆ ਦਾ ਸਵਾਲ ਹੈ, 26 ਮੰਤਰੀ ਪੋਸਟ ਗ੍ਰੈਜੂਏਟ ਨੇ ਅਤੇ 14 ਮੰਤਰੀ ਗ੍ਰੈਜੂਏਟ ਨੇ ਅਤੇ 11 ਮੰਤਰੀ 12ਵੀਂ ਪਾਸ ਨੇ ਅਤੇ 7 ਮੰਤਰੀ ਡਾਕਟਰੇਟ ਨੇ, PhD ਨੇ ਜਾਂ ਡਿਪਲੋਮਾ ਧਾਰੀ ਨੇ, ਉਹ 3 ਨੇ। ਸੋ ਇਸ ਰਿਪੋਰਟ ਦੇ ਮੁਤਾਬਕ ਇਹਨਾਂ ਮੰਤਰੀਆਂ ਦੀ ਉਮਰ 61 ਤੋਂ 70 ਸਾਲ ਹੈ, ਜਦੋਂ ਕਿ 22 ਮੰਤਰੀਆਂ ਦੀ ਉਮਰ 51 ਤੋਂ 60 ਸਾਲ ਹੈ। ਇਸੇ ਤਰ੍ਹਾਂ 41 ਤੋਂ 50 ਸਾਲ ਦੇ ਮੰਤਰੀਆਂ ਦੀ ਤਾਦਾਦ ਵੀ 15 ਆ ਅਤੇ 31 ਤੋਂ 40 ਸਾਲ ਦੇ ਮੰਤਰੀਆਂ ਦੀ ਗਿਣਤੀ 2 ਹੈ ਅਤੇ ਜ਼ਿਆਦਾ ਉਮਰ ਦੇ ਮਾਮਲੇ 'ਚ 71 ਤੋਂ 80 ਸਾਲ ਦੇ ਮੰਤਰੀਆਂ ਦੀ ਗਿਣਤੀ 7 ਹੈ ਅਤੇ ਜੀਤਨ ਰਾਮ ਮਾਂਝੀ ਜਿਹੜੇ ਸਭ ਤੋਂ ਗਰੀਬ ਨੇ ਪਰ ਉਹ ਸਭ ਤੋਂ ਵੱਧ ਉਮਰ ਦੇ ਨੇ, 61 80 ਸਾਲ ਦੇ ਨੇ ਇਹ ਮੰਤਰੀਗਣ। ਸੋ ਇਹ ਹੈ ਮੰਤਰੀਆਂ ਦਾ ਲੇਖਾ ਜੋਖਾ। ਪਰ ਹੁਣ ਜਿਹੜੀ ਵਿਸ਼ਵ ਦੇ ਵਿੱਚ ਸਥਿਤੀ ਹੈ ਉਸ ਦਾ ਵੀ ਮੈਂ ਜ਼ਿਕਰ ਤੁਹਾਡੇ ਨਾਲ ਜ਼ਰੂਰ ਕਰਾਂਗਾ। ਅਤੇ Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਲਾਈਵ ਸੁਣਦੇ ਹੋ। ਇਹਨਾਂ ਪ੍ਰੋਗਰਾਮਾਂ ਦਾ ਲਿੰਕ ਜਾਂ ਆਪਣੇ ਵੀਡੀਓ ਦਾ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਇੰਡੀਆ ਸਟੂਡੀਓ ਦਾ ਮੇਰਾ ਨੰਬਰ ਹੈ 9876309655, 9876309655।